ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨੀ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਕੱਲ੍ਹ ਤਾਂ ਬਹੁਤ ਬੁਰਾ ਹਾਲ ਹੋ ਗਿਆ ਸੀ, ਐਨੀ ਹਨੇਰੀ ਆ ਗਈ ਸੀ, ਟਾਹਣੀਆਂ ਵੀ ਟੁੱਟ ਗਈਆਂ ਸੀ। ਦੇਖੋ, ਨਾਨੀ ਬੀਬੀ ਦੇ ਦੋ ਸੂਟ ਬਣ ਗਏ, ਇੱਕ ਤਾਂ ਪ੍ਰੈਸ ਕਰਤਾ, ਇੱਕ ਰਹਿ ਗਿਆ। ਮੰਮਾ ਦਾ ਵੀ ਬਣ ਗਿਆ, ਬੀਬੀ ਵਾਲੇ ਨੂੰ ਵੀ ਪਾਈਪਿੰਗ ਲਾਈ ਆ। ਪ੍ਰੈਸ ਵੀ ਲਾਈ ਹੋਈ ਆ, ਭੁੱਲ ਗਈ ਸੀ। ਦੇਖੋ ਕਿੰਨੀ ਵਧੀਆ ਪਾਈਪਿੰਗ ਲਾਈ ਆ। ਬਾਕੀ ਤੁਸੀਂ ਵੀ ਦੱਸਿਓ ਵਧੀਆ ਲੱਗੀ ਹੈ ਕਿ ਨਹੀਂ। ਮੰਮਾ ਦਾ ਵੀ ਅੱਜ ਸੂਟ ਪੂਰਾ ਹੋ ਗਿਆ ਇੱਕ, ਉਹ ਵੀ ਮੈਂ ਦਿਖਾਉਂਗੀ। ਉਹ ਤੇ ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਆ। ਹੁਣ ਇਹਨੂੰ ਪ੍ਰੈਸ ਕਰਕੇ ਆਪਾਂ ਰੱਖ ਦਈਏ, ਫਿਰ ਮੰਮਾ ਵਾਲਾ ਸੂਟ ਦਿਖਾਉਂਦੇ ਹਾਂ ਤੁਹਾਨੂੰ।
ਇੱਕ ਲੁਕੋਇਆ ਹੋਇਆ ਉਹਨੇ ਥੱਲੇ ਬੈਠੀ ਤਾਂ ਦੇਖ ਲਓ ਕਿਵੇਂ ਆ। ਉਹ ਕਿੰਨਾ ਕ ਦੇਖੀ, ਉਹ ਵੀ ਔਕੜੇ ਬੈਠਦਾ ਨਾ ਮੰਮਾ, ਜਿਵੇਂ ਟਟੀਰੀ ਬੈਠੀ ਆ। ਉਹ ਦੇ ਕਿੰਨਾ ਸੋਹਣਾ ਬੈਠਾ। ਦੋ ਆ ਫਿਰਦੇ, ਇੱਕ ਟਟੀਰੀ ਨੇ ਲੁਕੋਇਆ ਹੋਇਆ। ਕਿੱਥੇ ਲੁਕੋਇਆ ਹੋਇਆ ਦਿਖਦਾ ਤਾਂ ਹੈ ਨਹੀਂ, ਹੈ ਨਾ ਮੰਮਾ? ਹੂੰ ਜੇ ਆਂਡੇ ਫੁੱਟੇ, ਆਂਡਿਆਂ ਦੇ ਛਿਲਕੇ ਤਾਂ ਦਿਖਦੇ ਨਹੀਂ। ਇਹ ਆ ਬੰਨੇ ਹੋਏ ਆ ਹਨਾ ਉਹਦੇ ਵਿੱਚ। ਚੱਲ ਉਹ ਟਿੱਡਾ ਜਿਹਾ ਨਾ ਹਵਾ ਨਾਲ ਉੱਡ ਜਾਣਾ, ਦੇਖੀ।
ਜੀ ਦੇਖੋ, ਕਮੀਜ਼ ਆਪਣਾ ਬਣ ਕੇ ਤਿਆਰ ਹੋ ਗਿਆ ਸਾਰਾ। ਪ੍ਰੈਸ ਵੀ ਕਰਤੀ ਇਹਨੂੰ, ਤਰਪਾਈ ਵੀ ਹੋ ਗਿਆ ਤੇ ਧੋ ਵੀ ਲਿਆ। ਹੁਣ ਦੇਖਦੇ ਹਾਂ ਤੁਹਾਨੂੰ ਪਸੰਦ ਆਉਂਦਾ ਕਿ ਨਹੀਂ। ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਦੇਖੋ ਇਹਦੀ ਨੈਕ ਤੇ ਡਿਜ਼ਾਈਨਿੰਗ।